ਸਤਿ ਸ਼੍ਰੀ ਅਕਾਲ ਬਾਈ ਸਾਰੇ ਭਰਾਵਾਂ ਨੂੰ, ਸਵਾਗਤ ਹੈ ਆਪਣੇ YouTube ਅਤੇ Facebook ਤੇ ਸਾਰੇ ਭਰਾਵਾਂ ਦਾ ਜੀ। ਆਪਣੀ ਅੱਜ ਦੀ ਵੀਡੀਓ ਪਿੰਡ ਚੈਨੇਵਾਲਾ ਜਿਲ੍ਹਾ ਮਾਨਸਾ ਬਾਈ ਚਰਨਜੀਤ ਸਿੰਘ ਜੀ ਦੇ ਘਰੋਂ ਹੈ ਤੇ ਉਹਨਾਂ ਕੋਲ ਬਾਈ ਇਹ ਚੌਥੇ ਸੂਏ ਮੱਝ ਵਿਕਾਊ ਹੈ, ਜਿਸ ਮਗਰ ਬਾਈ ਕੱਟੀ ਹੈ। ਇਸ ਦਾ ਪਿਛਲੇ ਸੂਏ ਦਾ ਦੁੱਧ ਦਾ ਰਿਕਾਰਡ ਬਾਰਾਂ ਪਲੱਸ ਸੀ ਜੀ। ਜਿਸ ਕਿਸੇ ਵੀਰੇ ਵੀਰ ਭਰਾ ਨੇ ਇਹ ਮੱਝ ਖਰੀਦਣੀ ਹੋਵੇ, ਬਾਈ ਚਰਨਜੀਤ ਸਿੰਘ ਜੀ ਨਾਲ ਸੰਪਰਕ ਕਰ ਸਕਦੇ ਹੋਗੇ ਹੋਰ ਵਧੇਰੇ ਜਾਣਕਾਰੀ ਲਈ। ਤੇ ਬਈ ਤੁਸੀਂ ਮੱਝ ਵੀਡੀਓ ਤੇ ਦੇਖ ਹੀ ਸਕਦੇ ਹੋਗੇ, ਤੁਹਾਡੇ ਸਾਹਮਣੇ ਹੈ। ਤੇ ਇਸ ਮਗਰ ਜੋ ਕੱਟੀ ਹੈ, ਉਹ ਵੀ ਤੁਹਾਨੂੰ ਬਾਈ ਅੱਗੇ ਸਕਰੀਨ ਤੇ ਦਿਖੀ ਜਾਊਗੀ। ਬਹੁਤ ਸੋਹਣੀ ਕੱਟੀ ਹੈ ਮਗਰ। ਇਹਨਾਂ ਨੇ ਇਹ ਮੱਝ ਆਪਣੇ ਪਿੰਡ ਪ੍ਰਾਈਵੇਟ ਬੁੱਲ ਤੋਂ ਹੀ ਕ੍ਰੋਸ ਕਰਵਾਈ ਸੀ, ਜੋ ਇਸ ਦੀ ਇਹ ਕੱਟੀ ਹੈ ਜੀ, ਤੁਸੀਂ ਦੇਖ ਸਕਦੇ ਹੋਗੇ। ਤੇ ਜਿਸ ਕਿਸੇ ਭਰਾ ਨੇ ਇਹ ਬਈ ਮੱਝ ਖਰੀਦਣੀ ਹੋਵੇ, ਬਾਈ ਨੂੰ ਕਾਲ ਕਰ ਸਕਦੇ ਹੋ, ਰੇਟ ਕਰ ਸਕਦੇ ਹੋ। ਤੇ ਜਿਸ ਕਿਸੇ ਭਰਾ ਨੇ ਬਾਈ ਆਪਣੇ YouTube ਤੇ ਆਪਣੇ ਪਸ਼ੂ ਦੀ ਵਿਕਾਊ ਦੀ ਵੀਡੀਓ ਪਵਾਉਣੀ ਹੈ ਗਾਂ ਮੱਝ ਦੀ, ਤਾਂ ਬਾਈ ਉਹ ਆਪਾਂ ਨੂੰ ਸੰਪਰਕ ਕਰ ਸਕਦਾ। ਆਪਣਾ ਨੰਬਰ ਵੀ ਆਪਾਂ ਸਕਰੀਨ ਤੇ ਐਡ ਕਰਾਂਗੇ। ਬਾਕੀ ਧੰਨਵਾਦ ਬਾਈ।